ਪਿਛਲੀ ਵਾਰ ਦੀ ਗੱਲ ਕਰੀਏ ਤਾਂ ਸਾਰੇ ਕਲਾਕਾਰ ਦੇ, ਪੰਜਾਬ ਦੇ ਜਿੰਨੇ ਵੀ ਕਲਾਕਾਰ ਹੈ ਨਾ, ਬੱਬੂ ਮਾਨ, ਸਿੱਧੂ ਮੂਸੇਵਾਲਾ, ਚਲੋ ਉਹ ਤਾਂ ਨਹੀਂ ਰਿਹਾ ਭਰਾ ਆਪਣਾ, ਦੀਪ ਸਿੱਧੂ ਨਹੀਂ ਰਿਹਾ, ਪਰ ਹੋਰ ਵੀ ਬਹੁਤ ਸਾਰੇ ਕਲਾਕਾਰ ਸੀ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ, ਪਰ ਇਸ ਵਾਰ ਕੋਈ ਕਲਾਕਾਰ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਆਪਾਂ ਸ਼ੰਭੂ ਤੇ ਵੀ ਜਾ ਆਏ, ਆਪਾਂ ਜਿਹੜਾ ਖਨੌਰੀ ਬਾਰਡਰ ਤੇ ਵੀ ਜਾ ਆਏ, ਇੱਕ ਵੀ ਕਲਾਕਾਰ ਸਾਥ ਨਹੀਂ ਦੇ ਰਿਹਾ। ਕੀ ਚੱਕਰ ਹੈ ਇਹ?
ਮੁੱਦਾ ਕੀ ਹੈ? ਸਾਡੇ 'ਚ ਸਾਡਾ ਦੀਪ ਸਿੱਧੂ ਨਹੀਂ ਹੈਗਾ।
ਹੂੰ
ਇਹ ਇੱਕ ਛੋਟੀ ਨਹੀਂ, ਬਹੁਤ ਵੱਡੀ ਘਾਟ।
ਵੱਡੀ ਗੱਲ ਹੈ।
ਘਾਟ ਤਾਂ ਛੋਟੀ ਜਿਹੀ ਮਾਨ ਨਹੀਂ ਹੁੰਦੀ, ਪਰ ਇਹ ਬਹੁਤ ਵੱਡੀ ਘਾਟ ਹੈ।
ਹੂੰ ਬਹੁਤ ਵੱਡਾ ਯੋਗਦਾਨ ਸੀ ਉਸ ਵੀਰ ਦਾ।
ਬਹੁਤ ਵੱਡਾ ਯੋਗਦਾਨ ਸੀ ਦੀਪ ਸਿੱਧੂ ਦੀ, ਸਾਡੇ ਸ਼ਹੀਦ ਦੀਪ ਸਿੱਧੂ ਦੀ ਆਵਾਜ਼ ਦੇ ਵਿੱਚ, ਉਸ ਦੀ ਸੋਚਣੀ ਦੇ ਵਿੱਚ, ਉਸ ਦੀ ਗੜਕ ਦੇ ਵਿੱਚ ਉਹ ਤਾਕਤ ਸੀ, ਉਹ ਇੱਕ ਸ਼ਕਤੀ, ਉਹ ਆਪਾਂ ਇੱਕ ਵਜੂਦ ਕਹਿ ਸਕਦੇ ਉਹਦੇ ਅੰਦਰ ਸੀ ਕਿ ਉਹ ਮਰੇ ਹੋਏ ਬੰਦੇ 'ਚ ਜਾਨ ਪਾ ਦਿੰਦਾ ਸੀ।
ਹੂੰ ਜਾਨ ਪਾ ਜਾਂਦਾ ਸੀ।
ਸੋ ਜਿਹੜੇ ਪਿਛਲੀ ਵਾਰੀ ਬਾਰਡਰਾਂ ਨੂੰ ਟੱਪ ਟੱਪ ਕੇ, ਮੈਂ ਕਹਿੰਦਾ ਜਿਹੜੇ ਕਰੇਨਾਂ ਤੋਂ ਪਰਾਂ ਨਹੀਂ ਹੁੰਦੇ ਸੀ, ਲੋਕਾਂ ਨੇ ਹੱਥਾਂ ਨਾਲ ਧੱਕਤੇ ਸੀਗੇ, ਉਹ ਇੱਕ ਦੇਣ ਸੀ ਦੀਪ ਸਿੱਧੂ ਦੇ ਬੋਲਾਂ ਦੀ, ਜੋਸ਼ ਭਰਿਆ ਹੁੰਦਾ ਸੀਗਾ।
ਹੂੰ ਤੱਕਦੇ ਸੀ, ਜੋਸ਼ ਭਰਾ ਹੁੰਦਾ ਸੀਗਾ।
ਸੋ ਦੂਜੇ ਪਾਸੇ ਆਪਾਂ ਕਹਿ ਦਿੰਦੇ ਆ, ਚਲੋ ਆਜੋ ਇੱਧਰ ਆਜੋ, ਸਾਡੇ ਲੱਖਾ ਸਿਧਾਣਾ ਹੋ ਗਿਆ, ਸਾਡਾ ਆਪਣਾ ਭਾਨਾ ਸਿੱਧੂ ਹੋ ਗਿਆ, ਇੱਧਰ ਆ ਜਾਂਦੇ ਹੁਣ ਆਪਾਂ।
ਹੂੰ ਭਾਨਾ ਸਿੱਧੂ।
ਭਾਨੇ ਸਿੱਧੂ ਤੇ ਸਭ ਨੂੰ ਪਤਾ ਹੈ ਕਿ ਬੀਤੇ ਦਿਨਾਂ 'ਚ ਕੀ ਬੀਤ ਕੇ ਹਟਿਆ। ਉਹਦੇ ਕਰਕੇ ਲੱਖਾ ਸਿਧਾਣਾ ਤੇ ਕਾਫੀ ਜਿਹੜੇ ਹੋਰ ਸਾਡੇ ਪੰਜਾਬ ਜਥੇਬੰਦੀ ਦੇ ਜਿਹੜੇ ਮੇਨ ਮੁੱਖ ਲੀਡਰ ਸੀਗੇ, ਉਹ ਵੀ ਉਧਰ ਉਲਝੇ ਰਹੇ, ਕਿਉਂਕਿ ਉਹਨੂੰ ਵੀ ਕਢਾਉਣਾ ਇੱਕ ਮੁੱਦਾ ਸੀ, ਉਹਨੂੰ ਵੀ ਕਢਾਉਣਾ ਇੱਕ ਜ਼ਰੂਰੀ ਸੀ।
ਹੂੰ ਮੁੱਦਾ ਸੀ, ਪਰ ਹੁਣ ਐਲਾਨ ਕਰਤਾ ਨਾ ਭਾਨੇ ਸਿੱਧੂ ਨੇ,
ਹਾਂ, ਹੁਣ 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 ਐਲਾਨ ਕੀਤਾ ਭਾਨੇ ਸਿੱਧੂ ਨੇ ਕਿ ਮੈਂ ਦਿੱਲੀ ਜਾ ਰਿਹਾ, ਹੁਣ ਧੱਕਾ ਵੱਜੂਗਾ, ਹੁਣ ਫਰਕ ਪਊਗਾ।
ਕੱਲ ਨੂੰ ਵੀ ਮੈਂ ਦਿੱਲੀ ਆ ਰਿਹਾ। ਹੂੰ
ਪਰ ਕਿਤੇ ਨਾ ਕਿਤੇ ਤੇਰਾਂ ਤਰੀਕ ਨੂੰ ਭਾਨਾ ਸਿੱਧੂ ਨਹੀਂ ਜਾ ਸਕਿਆ ਤੇ ਤੇਰਾਂ ਤਰੀਕ ਤੋਂ ਪਹਿਲਾਂ ਤਿਆਰੀਆਂ ਨਹੀਂ ਹੋ ਸਕੀਆਂ।
ਤਿਆਰੀਆਂ ਨਹੀਂ ਹੋ ਸਕੀਆਂ।
ਕਿੱਥੇ ਦੀਪ ਭਾਨੇ ਸਿੱਧੂ ਨੇ ਘਰੇ ਹੋਣਾ ਸੀ, ਘਰੋਂ ਜਥੇਬੰਦੀਆਂ ਨਾਲ ਮੀਟਿੰਗਾਂ ਹੁੰਦੇ, ਹਾਂ ਬਹੁਤ ਸਾਰਾ ਯੂਥ ਇਕੱਠਾ ਕਰਨਾ ਸੀ, ਉਹਨੇ ਵੀਡੀਓ ਪਾਉਣੀਆਂ ਸੀ, ਸਟੇਟਸ ਲਾਉਣੇ ਸੀ, ਉਸ ਨੇ ਲੋਕਾਂ ਨੂੰ ਜੋੜਨਾ ਸੀ, ਉਹ ਉਹ ਇੱਕ ਵੀ ਚੀਜ਼ ਭਾਨੇ ਸਿੱਧੂ ਤੋਂ ਨਹੀਂ ਹੋ ਸਕੀ।
ਹੂੰ ਬਹੁਤ ਸਾਰਾ ਯੂਥ ਯੂਥ ਇਕੱਠਾ ਕਰਨਾ ਸੀ। ਹੂੰ ਨਹੀਂ ਹੋ ਸਕਿਆ, ਨਹੀਂ ਹੋ ਸਕਿਆ,
ਰਹੀ ਲੱਖੇ ਸਿਧਾਣੇ ਦੀ ਗੱਲ, ਲੱਖਾ ਸਿਧਾਣਾ ਭਾਨੇ ਸਿੱਧੂ ਵਾਲੇ ਮਸਲੇ 'ਚ ਹੀ ਉਲਝਿਆ ਰਿਹਾ, ਉਹ ਤੋਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਯੂਥ ਜੋੜ ਹੋਇਆ।
ਉਧਰ ਉਲਝ ਗਿਆ। ਕੁਛ ਬਾਈ ਦੀ ਪੰਜਾਬ ਬਚਾਓ ਰੈਲੀ ਵੀ ਚੱਲ ਰਹੀ ਹੈ ਸਾਰੇ ਪਾਸੇ, ਹਨਾ।
ਰੈਲੀ ਚੱਲ ਰਹੀ ਆ, ਠੀਕ ਹੈ। ਦੂਜੀ ਗੱਲ, ਹੁਣ ਕਈ ਕਿਸਾਨ ਆਗੂ ਵੀ ਇੱਧਰ ਹੀ ਉਲਝੇ ਰਹੇ, ਸੋ ਠੀਕ ਹੈ, ਇਸ ਕਰਕੇ ਹੁਣ ਆਜੋ ਜੀ ਆਪਾਂ ਇਕੱਲੇ ਆਪਣਾ ਕਲਾਕਾਰ ਨਹੀਂ, ਬਹੁਤ ਸਾਰੀਆਂ ਜਥੇਬੰਦੀਆਂ ਵੀ ਨਹੀਂ ਗਈਆਂ।
ਹੂੰ ਕਲ ਨਿਹੰਗ ਸਿੰਘ ਜਥੇਬੰਦੀਆਂ ਨਹੀਂ ਗਈਆਂ, ਮਜ਼ਦੂਰ ਜਥੇਬੰਦੀਆਂ, ਹਨਾ, ਵੀ ਇਹਨਾਂ ਬਾਰੇ ਦੱਸੋ ਕਿਉਂ, ਕੀ ਚੱਕਰ?
ਮੈਂ ਉਹੀ ਗੱਲ ਕਰਦਾ ਬਹੁਤ, ਅਸੀਂ ਪਿਛਲੇ ਅੰਦੋਲਨ ਦੇ ਵਿੱਚ ਜਿੱਥੇ ਬਹੁਤ ਵੱਡੀ ਖੱਟੀ ਖੱਟੀ ਸੀ ਅਸੀਂ, ਸਾਡੀ ਜਿੱਤ ਹੋਈ ਸੀ।
ਹੂੰ ਹੂੰ
ਉਸ ਟਾਈਮ ਦੇ ਵਿੱਚ ਕੁਛ ਕੁ ਸ਼ਰਤਾਂ ਸੀ ਜਿਹੜੀਆਂ ਉਹ ਰਹਿ ਗਈਆਂ ਸੀ। ਸਾਡਾ ਦੀਪ ਸਿੱਧੂ ਕਹਿੰਦਾ ਕਹਿੰਦਾ ਚਲਿਆ ਗਿਆ ਇਸ ਜਹਾਨ ਤੋਂ ਕਿ ਮਹੀਨਾ ਹੋਰ ਲਾ ਲਓ, ਮਹੀਨਾ ਹੋਰ ਲਾ ਲਓ, ਨਹੀਂ ਮੁੜ ਕੇ ਆਉਣਾ ਪਊ।
ਹੂੰ
ਅੱਜ ਉਹੀ ਗੱਲ ਹੋ ਗਈ, ਬੋਲ ਸੱਚੇ ਹੋ ਗਏ।
ਬੋਲ ਸੱਚੇ ਹੋ ਗਏ।
ਕਿਉਂਕਿ ਜਿਹੜਾ ਦੀਪ ਸਿੱਧੂ ਸੀ ਨਾ, ਬਹੁਤ ਉੱਚੀ ਸੋਚ ਦਾ ਮਾਲਕ ਸੀ, ਉਹਦੀ ਸੋਚ ਆਮ ਬੰਦੇ ਦੀ ਸਮਝ ਤੋਂ ਬਾਹਰ ਸੀ। ਉਹ ਬੰਦਾ ਇੰਨਾ ਪੜ੍ਹਿਆ ਲਿਖਿਆ ਤੇ ਨਾਲ ਇੰਨਾ ਕੜਿਆ ਹੋਇਆ ਸੀ ਯਾਰ, ਇੱਕ ਪੂਰੇ ਇੰਡੀਆ ਲੈਵਲ ਤੇ, ਚਲੋ ਹਨਾ ਜੇ ਆਪਾਂ ਇੱਕ ਆਹ ਧੂਏ 'ਚ ਤੀਰ ਨਹੀਂ ਮਾਰਦੇ, ਮੈਂ ਕਹਿੰਦਾ ਵੀ ਵਰਲਡ ਲੈਵਲ ਤੇ ਨਹੀਂ, ਪੂਰੇ ਇੰਡੀਆ ਲੈਵਲ ਤੇ ਬੰਦਾ ਵਕੀਲ ਸੀ।
ਹੂੰ। ਵਕੀਲ ਸੀ,
ਇੰਡੀਆ ਲੈਵਲ ਤੇ ਵਕੀਲੀ ਕਰਨੀ ਕੋਈ ਖਾਲਾ ਜੀ ਦਾ ਬਾੜਾ ਨਹੀਂ, ਮਾੜੇ ਧੂੜੇ ਬੰਦੇ ਦਾ ਕੰਮ ਨਹੀਂ।
ਵਕੀਲ ਸੀ, ਸਟਾਰ ਵੀ ਸੀ, ਬੰਬੇ ਦੇ ਵੱਡੇ ਵੱਡੇ ਐਕਟਰਾਂ ਨੇ ਉਹਦਾ ਬਹਿਣਾ ਉੱਠਣਾ ਸੀ,
ਸਟਾਰ ਵੀ ਸੀ, ਬਹਿਣਾ ਉੱਠਣਾ ਸੀ ਤੇ ਵੱਡੇ ਵੱਡੇ ਬੰਬੇ ਦੇ ਐਕਟਰਾਂ ਦੇ ਕੇਸ ਲੜੇ ਨੇ ਬੰਦੇ ਨੇ।
ਕੇਸ ਲੜੇ ਨੇ।
ਸੋ ਹੁਣ ਉਹਦੀ ਸੋਚ ਕਿੱਡੀ ਕੁ ਸੀ ਉਹ ਤਾਂ ਮੇਰੀ ਸਮਝ ਤੋਂ ਵੀ ਬਾਹਰ ਹੈ, ਮੈਂ ਤਾਂ ਸਿਰਫ ਕਹਿ ਸਕਦਾ ਵੀ ਉਹਦੀ ਸੋਚ ਵੱਡੀ ਸੀ।
ਹੂੰ।
ਹੁਣ ਉਹਦੀ ਸੋਚ ਨੂੰ ਆਪਾਂ ਲੈ ਕੇ ਚੱਲੀ ਚੱਲਦੇ ਤਾਂ ਠੀਕ ਸੀ, ਪਰ ਠੀਕ ਹੈ ਉਸ ਗੱਲ ਤੋਂ ਬਹੁਤ ਸਾਰੇ ਮਨ ਮੁਟਾਵ ਉੱਥੋਂ ਨਿਕਲੇ ਜਿੱਥੋਂ ਜਿਹਦੀ ਆਪਾਂ ਹੁਣ ਗੱਲ ਕਰ ਰਹੇ ਹਾਂ।
ਨਿਕਲੇ। ਹੂੰ।
ਜਦੋਂ ਉਸ ਤਰੀਕ ਨੂੰ, ਜਿਹੜੀ ਤਰੀਕ ਨੂੰ ਅਸੀਂ ਉੱਥੋਂ ਧਰਨਾ ਚੱਕਿਆ, ਉਹ ਤਰੀਕ ਨੂੰ ਉੱਥੇ ਧਰਨਾ, ਕੁਛ ਕੁ ਲੋਕਾਂ ਦਾ ਮੰਨਣਾ ਸੀ ਕਿ ਧਰਨਾ ਹਜੇ ਜਾਰੀ ਕੀਤਾ ਜਾਵੇ, ਪਰ ਕੁਛ ਲੋਕਾਂ ਦਾ ਮੰਨਣਾ ਸੀ ਕਿ ਹੁਣ ਧਰਨੇ ਨੂੰ ਖਤਮ ਕੀਤਾ ਜਾਵੇ, ਜਿਹੜਾ ਸਾਨੂੰ ਮਿਲ ਗਿਆ ਪਹਿਲਾਂ ਅਸੀਂ ਉਹਦੀ ਖੁਸ਼ੀ, ਕਿਉਂਕਿ ਸਾਲ ਹੋ ਗਿਆ ਸੀ ਲੋਕਾਂ ਨੂੰ ਹਨਾ ਬੈਠਣ, ਸਾਲ ਤੋਂ ਚੱਲ ਚਾਅ ਸੀ ਵੀ ਘਰੇ ਜਾਵਾਂਗੇ, ਆਪਾਂ ਜਿੱਤ ਚੁੱਕੇ, ਇੱਕ ਜਿੱਤ ਦੀ ਖੁਸ਼ੀ ਲੈ ਕੇ ਘਰੇ ਜਾਈਏ ਹਨਾ।
ਹੂੰ। ਚਾਅ ਸੀ ਕਿ ਵੀ ਘਰੇ ਜਾਵਾਂਗੇ, ਆਪਾਂ ਜਿੱਤ ਚੁੱਕੇ ਹਾਂ। ਹੂੰ। ਹੂੰ।
ਉਹ ਚਾਅ ਚਾਅ 'ਚ ਅਸੀਂ ਉੱਥੋਂ ਉੱਠੇ। ਉੱਥੋਂ ਜਦੋਂ ਅਸੀਂ ਦਿੱਲੀ ਨੂੰ ਛੱਡ ਕੇ ਤੁਰੇ ਆ ਨਾ, ਤਾਂ ਇਕੱਲੀ ਜਿੱਤ ਨਹੀਂ ਲੈ ਕੇ ਆਏ, ਕੁਛ ਕੁ ਅਸੀਂ ਕਮੀਆਂ ਨਾਲ ਲੈ ਕੇ ਤੁਰੇ।
ਹੂੰ।
ਕੀ ਕਮੀਆਂ ਲੈ ਕੇ ਤੁਰੇ? ਅਸੀਂ ਮਨ ਮੁਟਾਵ, ਮਨਾਂ ਦੇ ਵਿੱਚ ਮੁਟਾਵ ਭਰ ਕੇ ਤੁਰੇ।
ਹੂੰ।
ਪੰਜਾਬ ਦੇ ਵਿੱਚ ਆਏ, ਕੁਛ ਗੱਲਾਂ ਨਿਕਲੀਆਂ, ਉਹਨੇ ਆਹ ਖਾ ਲਿਆ, ਉਹਨੇ ਆਹ ਖਾ ਲਿਆ।
ਹੂੰ।
ਕੁਛ ਕੁ ਲੋਕਾਂ ਤੇ ਸੱਚੇ ਇਲਜ਼ਾਮ ਲੱਗੇ, ਕੁਛ ਕੁ ਲੋਕਾਂ ਦੇ ਝੂਠੇ ਇਲਜ਼ਾਮ ਲੱਗੇ, ਜਿਨ੍ਹਾਂ ਤੇ ਝੂਠੇ ਲੱਗੇ ਉਹ ਬਾਹਰ ਨਿਕਲ ਗਏ।
ਕੁਛ ਕੁਛ ਜਿਹੜੀਆਂ ਜਥੇਬੰਦੀਆਂ ਕਹਿੰਦੀਆਂ ਸੀ ਉੱਥੇ ਬੈਠਣਾ ਹੈ, ਕੁਛ ਕਹਿੰਦੀ ਚੱਲੋ, ਉਹਨਾਂ ਉਹ ਆਪਸ ਵਿੱਚ ਹੋ ਗਏ।
ਚੱਲ ਉਹਨਾਂ ਦਾ ਆਪਸ 'ਚ ਹੁਣ ਤੱਕ ਤਾਲਮੇਲ ਨਹੀਂ ਬਣਿਆ।
ਹਾਂ, ਆਪਸ ਵਿੱਚ ਤੇਲ। ਹੁਣ ਆਪਾਂ ਵੇਖ ਹੀ ਰਹੇ ਆ ਵੀ ਉਗਰਾਹਾਂ ਜਥੇਬੰਦੀ ਹੋ ਗਈ ਹੈ ਨਾ, ਤੇ ਹੋਰ ਵੀ ਕਈ ਜਥੇਬੰਦੀਆਂ ਜਿਵੇਂ ਰੁਲਦੂ ਮਾਨਸਾ ਜੀ ਹੋ ਗਏ, ਹੈ ਨਾ।
ਹਾਂ ਹਾਂ ਬਿਲਕੁਲ ਬਿਲਕੁਲ, ਉਗਰਾਹਾਂ ਜਥੇਬੰਦੀ ਹੋ ਗਈ। ਹਾਂ, ਤੇ ਬਹੁਤ ਬਹੁਤ ਸਾਰੀਆਂ, ਮੈਂ ਉਹੀ ਕਹਿ ਰਿਹਾ ਹੁਣ ਬਹੁਤ ਸਾਰੇ ਲੋਕ ਕਹਿੰਦੇ ਨੇ ਆਟਾ ਚੋਰ ਹੈ ਜੀ, ਇਹ ਰਾਸ਼ਨ ਚੋਰ ਹੈ ਜੀ, ਇਹਨੇ ਰਾਸ਼ਨ ਵੇਚਤਾ ਜੀ, ਮਤਲਬ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ।
ਹੂੰ। ਹੂੰ। ਹੂੰ।
ਸੋ ਇਸ ਕਰਕੇ ਪਰ ਮੇਰਾ ਜਿਹੜਾ ਮੰਨਣਾ ਇਹ ਹੈ, ਵੈਸੇ ਤਾਂ ਦੇਖੋ ਆਪਣੇ ਤੋਂ ਉਮਰ ਦੇ ਵਿੱਚ ਤੇ ਤਜਰਬੇ ਦੇ ਵਿੱਚ ਇੰਨੇ ਕੁ ਵੱਡੇ ਨੇ ਵੀ ਆਪਾਂ ਰਲੇ ਨਹੀਂ ਸਕਦੇ ਹਨਾ, ਸਾਰੀ ਜ਼ਿੰਦਗੀ ਨਹੀਂ ਰਲ ਸਕਦੇ, ਪਰ ਸੋਚ ਇਹ ਹੈ ਵੀ ਜਿਹੜੇ ਆਪਣੇ ਆਪਸੀ ਮਸਲੇ ਨੇ ਨਾ, ਆਪਸੀ ਲੜਾਈਆਂ ਨੇ, ਉਹ ਅਸੀਂ ਪੰਜਾਬ ਦੇ ਵਿੱਚ ਬਹਿ ਕੇ ਗੱਲ ਕਰ ਲਈਏ।
ਬਹੁਤ ਵੱਡੇ ਨੇ, ਨਹੀਂ ਰਲ ਸਕਦੇ, ਨਹੀਂ ਰਲ ਸਕਦੇ। ਹੂੰ। ਉਹ ਇੱਥੇ ਲੜ ਲਾਂਗੇ, ਇੱਥੇ ਲੜ ਲਾਂਗੇ।
ਜਦੋਂ ਗੱਲ ਸੈਂਟਰ ਨਾਲ ਮੱਥੇ ਦੀ ਹੈ, ਉੱਥੇ ਮੈਂ ਕਹਿੰਦਾ ਇਕਜੁੱਟ ਹੋ ਕੇ ਆਪਾਂ ਨੂੰ ਉਹ ਲੜਾਈ, ਸਭ ਤੋਂ ਪਹਿਲਾਂ ਉਹ ਲੜਾਈ ਲੜਨੀ ਚਾਹੀਦੀ ਹੈ, ਉਸ ਤੋਂ ਬਾਅਦ ਜਿਹੜੇ ਆਹ ਮਨਮੁਟਾਵ ਨੇ ਉਹ ਆਪਾਂ ਘਰੇ ਬਹਿ ਕੇ ਸੁਲਝਾ ਲਾਂਗੇ।
ਹੂੰ। ਇਕਜੁੱਟ, ਇਕਜੁੱਟ, ਬਿਲਕੁਲ।